ਲੱਗਦੇ ਨੇ ਲੋਕ ਲੱਗਦੇ, ਮੋਚ ਨੇ ਵੀ ਚੱਕ ਕੇ ਲੈ ਗਏ ਵੀ ਕਿੱਥੇ ਪ੍ਰਿੰਟ ਰੰਗੀ। ਜਦੋਂ ਤੇਰੇ ਬਰਾਬਰ ਲਿਆ ਕੇ ਖੜਾਤੀ, ਉਦੋਂ ਪਤਾ ਲੱਗੂ। ਆ ਸੀ, ਆ ਸੀ, ਇਹੀ ਹੈ, ਤੈਨੂੰ ਇਹ ਕਹਿ ਰਿਹਾ, ਸੁਣਦੀ ਨਹੀਂ।
ਕੰਧਾਂ ਵਿੱਚ ਦੀ ਕੀ ਬੋਲੀ ਜਾਂਦਾ ਹੈ? ਸਿੱਧਾ ਕਹਿ ਲਾ ਤਾਂ।
ਮੈਂ ਤਾਂ ਬਾਲਾਂ ਨੂੰ ਕਹਿ ਰਿਹਾ, ਤੂੰ ਮੇਰੇ ਨਾਲ ਪੰਗੇ ਕਿਉਂ ਲੈਨੀ ਹੈ?
ਤੂੰ ਲੈਨਾਗਾ, ਸੁਣਦੀ ਨਹੀਂ, ਸੁਣਦੀ ਨਹੀਂ।
ਸੁਣਨ ਨੂੰ ਤੈਨੂੰ ਕੀ ਕਿਹਾ ਮੈਂ?
ਕੀ ਕਹਿਣਾਗਾ ਹੁਣ, ਕਹਿ ਲੈ ਫਿਰ।
ਮੈਂ ਤਾਂ ਆਪਦਾ ਕੰਮ ਕਰਦਾ, ਮੈਂ ਤਾਂ ਬਾਲਾਂ ਨੂੰ ਕਹੀ ਜਾ ਰਿਹਾ।
ਪਤਾ ਹੀ ਹੈ ਮੈਨੂੰ ਜਿਹੜੇ ਬਾਲਾਂ ਨੂੰ ਕਹਿਣਾਗਾ।
ਕਿਹੜਾ ਵੇਲਾ ਹੋ ਗਿਆ? ਤੂੰ ਮੈਨੂੰ ਚਾਹ ਤਾਂ ਫੂਕ ਦੇ ਘੱਟੋ ਘੱਟ।
ਵਿੱਚ ਦੀ ਗੱਲਾਂ ਕੱਢਦਾਗਾ ਨਾਲੇ।
ਕੋਈ ਨਹੀਂ ਕੱਢਦਾ
ਪਤਾ ਸਾਰਾ ਤੇਰਾ ਚੌਰਿਆ, ਤੜਕੇ ਬਹਿ ਜਾਣਾ ਸ਼ੀਸ਼ਾ ਚੱਕ ਕੇ।
ਉਹ ਵਿਚਾਰਾ ਭਗਤ ਭੇਜਤਾ ਮਸ਼ੀਨ ਤੇ।
ਤੂੰ ਵਗ ਜਾਂਦਾ।
ਕਿਉਂ ਵਗ ਜਾਂ? ਮੇਰੇ ਕਿਹੜਾ ਚਿੰਟੂ ਦੀ ਰੋਂਦੇ ਨੇ?
ਜੇ ਨਹੀਂ ਰੋਂਦੇ ਫਿਰ ਕੰਮ ਕਰ ਲੈ, ਦੂਜਿਆਂ ਨੂੰ ਵੀ ਸਾਹ ਲੈਣ ਦੇ।
ਕਿਉਂ ਕਰ ਲੈ? ਝੋਟੇ ਦੇ ਸਿਰ ਵਰਗੇ 4 ਕਿੱਲੇ ਆਉਂਦੇ ਨੇ।
ਫਿਰ ਚਾਰ ਆਉਂਦੇ ਨੇ, ਆਈਂ ਖਾਣੇ ਨੇ ਬਹਿ ਕੇ।
ਖਾਊਂਗਾ, ਤੇਰੇ ਸਾਲੇ ਜਾਂਦੇ ਹੋਣੇ ਗੁਰਦੁਆਰੇ ਦੇ ਨੌਕਰਾਣੀ ਮਨਜ਼ੂਰ, ਪਰ ਸੋਨੂੰ ਨਹੀਂ ਦਿੰਦਾ।
ਹਾਂ, ਗੁਰਦੁਆਰੇ ਨੂੰ ਲਾ ਦੇ, ਸਾਨੂੰ ਨਾ ਕਹੀਂ, ਜਿਹੜੇ ਤੈਨੂੰ ਰੋਟੀ ਖਵਾਉਂਦੇ ਨੇ ਸਾਰੀ ਦਿਹਾੜੀ।
ਆਹੋ, ਰੋਟੀ।
ਕਦੇ ਮੈਨੂੰ ਚਾਹ ਕਰ ਦਿਓ, ਕਦੇ ਮੈਨੂੰ ਰੋਟੀ ਦੇ ਦਿਓ। ਵਿਹਲੇ ਆ ਨਾ, ਤਾਂ ਸਾਨੂੰ ਕੰਮ ਹੀ ਨਹੀਂ ਹੈਗਾ ਹੋਰ।
2 ਕਿੱਲਿਆਂ ਦਾ ਠੇਕਾ ਦੇਣਾ।
ਦੂਜਿਆਂ ਨੂੰ ਆ ਨਾ ਕਿੱਧਰ ਜਾਂਦਾ ਫਿਰ।
ਆਹਾ।
ਪੀਤੂਆ, ਠੀਕ ਹੈ?
ਜਮਾ ਜਮਾ ਵਧੀਆ, ਰੰਗ ਲੱਗ ਰਹੇ ਨੇ ਮਾਂ।
ਹੈਂ?
ਕੀ ਹਾਲ ਚਾਲ ਹੈ?
ਠੀਕ ਹੈ, ਠੀਕ ਹੈ।
ਦੱਸ।
ਹੋਰ ਭਰਜਾਈ?
ਠੀਕ ਆ।
ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ।
ਦੋ ਵਾਰੀ।
ਬੇ ਬਸ, ਚੰਗਾ, ਸਤਿ ਸ੍ਰੀ ਅਕਾਲ।
ਕਿਵੇਂ ਤੜਕੇ ਈ ਰੌਲਾ ਜਿਹਾ ਪਾ ਰੱਖਿਆ?
ਐਸੇ ਨੂੰ ਪੁੱਛ ਲੈ, ਵਿਹਲੜ ਨੂੰ, ਕੰਮ ਨਹੀਂ ਕਰਦਾ ਨੱਕੇ ਦਾ।
ਇਹ ਯਾਰ, ਚਾਹ ਨਹੀਂ ਦਿੱਤੀ ਹਲੇ ਤੱਕ, ਕਿਹੜਾ ਵੇਲਾ ਹੋ ਗਿਆ?
ਇਹ ਤਾਂ ਗੱਲ ਦੇਖ ਮਾੜੀ ਐ, ਜਿਹੜੀ ਗੱਲ ਕਹਿਣੀ ਆ ਸੱਚ ਕਹਿਣਾ, ਸੁਖੀ ਰਹਿਣਾ, ਡਾਢੇ ਨੂੰ ਜਾਣ ਦੇਣੀ ਹੈਗੀ।
ਬੇ ਤੂੰ ਮੇਰੀ ਗੱਲ ਸੁਣ, ਆਹ ਦੇਖ ਲੈ, ਤੜਕੇ ਦਾ ਬੈਠਾਗਾ ਸ਼ੀਸ਼ਾ ਫੜੀ, ਵਿੱਚ ਦੀ ਗੱਲਾਂ ਕੱਢੀ ਜਾਂਦਾ ਕੰਧਾਂ ਦੇ, ਰੋੜਿਆਂ ਦੇ, ਵੀ ਤੂੰ ਸਿੱਧਾ ਹੀ ਮਾਰ ਰੋੜਾ ਸਿਰ 'ਚ ਜੇ ਤੈਨੂੰ ਆਇਆ ਤਾਂ।
ਤੂੰ ਗਲਤ ਆ, ਜੇ ਕੋਈ ਗੱਲ ਹੈਗੀ ਆ, ਸਿੱਧੇ ਮੱਥੇ ਕਹੇ ਅਗਲੀ ਨੂੰ।
ਸਿੱਧੇ ਨਹੀਂ, ਮੈਂ ਤੈਨੂੰ ਐਂ ਕਹਿ ਰਿਹਾ, ਤੂੰ ਗੱਡੀ ਪੁੱਛ ਕਿਸੇ ਦੀ, ਆਪਾਂ ਤਾਂ ਯੂਪੀ ਚੱਲਦੇ ਆਂ।
ਐ ਯੂਪੀ ਅਸਲਾ ਲਏਗਾ?
ਹਾਂ, ਦੇਖ।
ਇਹਦੀ ਹਿੱਕ ਤੇ ਦੀਵਾ ਬਾਲ ਲੈ, ਜਨਾਨੀ ਲੈਣੀ ਹੈ, ਜਨਾਨੀ ਬਹੁਤ ਧੋਖਾ ਕਰਕੇ ਨੇ ਮੈਨੂੰ।
ਦੇਖ ਭਰਜਾਈ, ਮੈਂ ਤਾਂ ਗੱਲ ਦੋਨੇ ਤਰ੍ਹਾਂ ਦੀ ਕਰਨੀ ਆ, ਮੈਂ ਤਾਂ ਦੋਨੇ ਜਾਣੇ ਸਾਂਝੇ ਹੋ। ਸਿੱਧੀ ਜਿਹੀ ਗੱਲ ਕਹਿਣਾ, ਜੇ ਇਹਨੇ ਜਨਾਨੀ ਲਿਆਂਦੀ, ਤੁਹਾਡੀ ਜ਼ਮੀਨ ਵਗ ਜੂ, ਠੀਕ ਹੈ, ਪਰ ਜਿਹੜਾ ਤੈਨੂੰ ਇਹ ਪਿਆਰ ਕਰਦੀ ਐ, ਹੈਂ, ਉਹ
ਮੈਂ ਕੀ ਭੌਂਕਦਾ?
ਕਾਹਨੂੰ ਕਰਦੀ, ਜੇ ਕਰਦੀ ਹੁੰਦੀ ਫਿਰ ਕੰਧਾਂ ਕਿਉਂ ਨਿਕਲਦੀ ਆ?
ਜਿਹੜਾ ਇਹ ਤੈਨੂੰ ਚਾਹ ਪਾਣੀ ਵਧੀਆ ਪੁੱਛਦੀ ਐ, ਹੋਰ ਨਹੀਂ ਕਿਸੇ ਨੇ ਪੁੱਛਣਾ, ਇਹਦੇ ਵਰਗੀ ਨਾ ਕਿਸੇ ਨੇ ਬਣ ਜਾਣਾ ਦੁਨੀਆ ਤੇ, ਭਾਵੇਂ ਲੱਖ ਜੰਮਣ।
ਐਂ ਤਾਂ ਗੱਲ ਹੈਗੀ ਆ, ਤੂੰ ਤਾਂ ਖੈਰ ਸਿਆਣਾ, ਮੈਨੂੰ ਪਤਾ ਐ ਤਾਂ। ਇਹ ਤਾਂ
ਲਿਆ ਗੱਡੀ ਪੀਤੂ, ਲਿਆ ਗੱਡੀ, ਯੂਪੀ ਚੱਲਾਂਗੇ।
ਹੈਂ? ਯੂਪੀ ਕਰੇਗਾ, ਅਸਲਾ ਲਏਗਾ?
ਜਨਾਨੀ ਲਿਆਵਾਂਗੇ, ਹਿੱਕ ਤੇ ਦੀਵਾ ਬਾਲਾਂਗੇ, ਦੋ ਦੋ ਬਾਲਾਂਗੇ, ਦੋ ਦੋ।
ਦੋ ਦੋ ਦੇ ਉਦੋਂ ਤਾਂ ਅਗਲਾ ਜਨਾਨੀਆਂ ਦੇ।
ਬਾਈ ਆ ਸਕਦੀ ਐ, ਆ ਸਕਦੀ ਐ, 4 ਕਿੱਲੇ ਨੇ, ਕਾਏ ਗੱਡਵੇਂ ਨੇ, 25 ਲੱਖ ਨੂੰ ਕਿੱਲਾ ਹੋ ਰਿਹਾ ਪੂਰਾ ਟੌਪ ਵਾਲਾ।
ਤੇ ਹਾਂ। ਫੂਕ ਨਾ ਛਕਾ, ਮੈਨੂੰ ਪਤਾ।
ਆ ਸਕਦੀ ਐ, ਕਰੋੜ ਦਾ ਮਾਲਕ ਅਗਲਾ, ਅਰਬਾਂ ਖਰਬਾਂ ਦਾ ਮਾਲਕ।
36 ਕਰਮਾਂ ਚਾਰ ਚਾਰ ਵਾਰੀ ਆਵੇਂ, ਚਾਰ ਵਾਰੀ ਆਵੇਂ, 36 ਕਰਮਾਂ ਨੂੰ ਚਾਰ ਵਾਰੀ ਮਾਰ ਲੈ।
ਚਾਰ ਵਾਰੀ।
ਇੰਨੀ ਜ਼ਮੀਨ ਆਵੇ ਜੱਟ ਨੂੰ।
ਦੇਖ ਲਾ, ਹਜੇ ਗਿਆ ਹੈ ਨਹੀਂ ਭਾਈ, ਆ ਪਹਿਲੀ ਬਣਿਆ ਫਿਰਦਾ, ਇਹ ਤਾਂ ਪਤਾ ਨਹੀਂ ਹੈ ਕੀ ਕੀ ਬੋਲ ਜਾਂਦੇ ਨੇ, ਸਮਝ ਨਹੀਂ ਆਉਂਦਾ ਮੈਨੂੰ।
ਦੇਖ ਪਤਾ ਭਰਜਾਈ, ਪਤਾ ਕੀ ਚੱਕਰ ਹੈ? ਮੈਂ ਤਾਂ ਸਾਂਝਾ ਬੰਦਾ, ਮੈਨੂੰ ਕਦੇ ਤੂੰ ਇੱਧਰ ਨਾ ਖਿੱਚ, ਮੈਨੂੰ ਤੂੰ ਇੱਧਰ ਨਾ ਖਿੱਚ। ਗੱਲ ਮੈਂ ਤਾਂ ਕੋਰੀ ਕਰਾਰੀ ਕਰੂੰ, ਜ਼ਮੀਨ ਆਉਂਦੀ ਆ ਅਗਲੇ ਨੂੰ, ਜੇ ਉਰੇ ਲਿਆ ਕੇ ਖੜਾਤੀ, ਅੱਖਾਂ 'ਚ ਘਸੁੰਨ ਦੇ ਦੇ ਰੋਵੋਗੇ ਤੁਸੀਂ। ਹਾਂ, ਤੈਨੂੰ ਮੈਂ ਦੱਸਤੀ ਗੱਲ ਹੈ।
अपना हक की बात रखी।
ਕਿਵੇਂ?
बोतल, बोतल दूंगा, अपना हक की बात रखी।
ਅੱਛਾ।
हाँ, हाँ।
ਮੈਂ ਇਹੀ ਗੱਲ ਕਹਿਣਾ, ਹਲੇ ਇਹਨੂੰ ਐ ਨਹੀਂ ਪਤਾ ਉਹ ਪਰਲਾ ਪਲਾਟ ਵੀ ਇਹਦੇ ਨਾਲ ਬੋਲਦਾ।
ਕੀ ਖੁਸਰ ਖੁਸਰ ਕਰਦਾਗਾ?
ਹਾਂ, ਪਰਲਾ ਪਲਾਟ ਵੀ ਇਹਦੇ ਨਾਲ ਬੋਲਦਾ।
ਤੇਰੇ ਪੱਲੇ ਕੁਛ ਨਹੀਂ, ਤੇਰੇ ਪੱਲੇ ਕੁਛ ਨਹੀਂ।
ਬੋਲ ਨਾ ਬਾਹਲਾ।
ਬੈਗ ਬੰਨ੍ਹ ਲੈ, ਬੈਗ।
ਐਵੇਂ
ਮੈਂ ਕੱਢਤੀ।
ਲਾਲਾ।
ਅੱਧ ਦੀ ਮਾਲਕ ਆ, ਕੋਈ ਬੈਗ ਨਹੀਂ ਬੰਨ੍ਹਦੀ ਹੈਗੀ।
ਅੱਧ ਦਾ ਮਾਲਕ ਤਾਂ ਹਲੇ ਉਹ ਨਹੀਂ ਹੈਗਾ ਜਿਹਨੂੰ 40 ਸਾਲ ਹੋ ਗਏ, 40 ਸਾਲ ਹੋ ਗਏ ਮਸ਼ੀਨਾਂ ਤੇ ਜਾਂਦੇ ਨੂੰ। ਅੱਧ ਦਾ ਮਾਲਕ ਤਾਂ ਹਲੇ ਉਹ ਨਹੀਂ, ਤੂੰ ਕਾਹਦੀ ਅੱਧ ਦੀ ਮਾਲਕ ਆ?
ਮੈਂ ਤਾਂ ਹੋ ਗਈ, ਵਿਆਹ ਕੇ ਆਈ ਆ ਮੈਂ।
ਵਿਆਹ ਕੇ ਆਈ ਆ ਨਾਲੇ ਹੋਰ।
ਚੰਗਾ, ਚਾਹ ਤੂੰ ਲਿਆ ਦੇ।
ਮੇਰੀ ਗੱਲ ਸੁਣ ਲੈ ਜੱਟੂ, ਉਂਗਲਾਂ ਨਾ ਲਾ ਸਾਡੇ ਘਰੇ ਆ ਕੇ, ਤੈਨੂੰ ਗੱਲ ਦੱਸਾਂ।
ਦੇਖ, ਆਹ ਗੱਲ ਗਲਤ ਆ, ਤੂੰ ਗਲਤ ਆ, ਇੱਥੇ ਤੂੰ ਗਲਤ ਆ ਭਰਜਾਈ। ਆਪਾਂ ਨਾ ਤਾਂ ਇਹੋ ਜਿਹਾ ਕੰਮ ਕਦੇ ਕਰਿਆ, ਨਾ ਕਰੀਏ ਜ਼ਿੰਦਗੀ 'ਚ, ਹੈਂ?
ਤੈਨੂੰ ਮੈਂ ਆਹੀ ਕਹਿੰਦੀ ਆ ਵੀ ਹੱਕ ਦੀ
ਆਹ ਉਂਗਲਾਂ ਨਾ ਤਾਂ ਅੱਜ ਤੱਕ ਕਿਸੇ ਦੇ ਲਾਈਆਂ ਨੇ, ਨਾ ਕਰੀਏ। ਸਰਪੰਚੀ ਵੇਲੇ ਦੇਖ ਲਾ, ਇੰਨਾ ਜ਼ਿਆਦੇ ਬੰਦਾ ਠਾਇਆ ਆਪਣਾ ਸਰਪੰਚੀ 'ਚ, ਚਾਹੇ ਹਾਰੇ ਗਿਆ।
ਹਾਰੇ ਗਿਆ।
ਪਰ ਜ਼ਮੀਰ ਨਹੀਂ ਸਾਡੀ ਮਰੀ, ਜ਼ਮੀਰ ਨਹੀਂ ਸਾਡੀ ਮਰੀ। ਅਸੀਂ ਉਂਗਲਾਂ ਤਾਂ ਸਰਪੰਚੀ ਵੇਲੇ ਨਹੀਂ ਲਾਈਆਂ, ਹੈਂ? ਤੂੰ ਹੁਣ ਦੀ ਕਾਹਦੀ ਗੱਲ ਕਰਦੀ ਆ?
ਤਾਂ ਹੀ ਤਾਂ ਸਰਪੰਚ ਬਣਾਤਾ ਕੋਈ।
ਬਣਾਤਾ ਨਾਲੇ ਹੋਰ। ਮੈਂ ਤੈਨੂੰ ਇੱਕ ਗੱਲ ਕਹਿਣਾ, ਚੱਲ ਇਹਦੇ ਮੂੰਹ ਨਹੀਂ, ਮੇਰੇ ਮੂੰਹ ਤਾਂ ਚਾਹ ਲਿਆ ਦੇ।
ਚੱਲ ਚਾਹ ਤਾਂ ਮੈਂ ਲਿਆ ਦਿੰਦੀ ਆ, ਮੈਂ ਤੈਨੂੰ ਐ ਕਹਿੰਦੀ ਆ ਵੀ ਗੱਲ ਹੱਕ ਸੱਚ ਦੀ ਕਰੀ।
ਹੱਕ ਸੱਚ ਦੀ ਕਰ ਰਿਹਾ, ਤੁਹਾਡੇ ਪਰਿਵਾਰ ਨਾਲ ਮੋਹ ਹੈ, ਮੋਹ ਹੈ ਮੇਰਾ ਲਾਣੇਦਾਰ ਨਾਲ, ਬਾਪੂ ਨਾਲ।
ਤੂੰ ਐਂ ਕਹਿ ਵੀ ਭਰਜਾਈ ਭਾਈ ਚਾਹ ਪਾਣੀ ਤੈਨੂੰ ਲਿਆ ਕੇ ਦਿੰਦੀ ਆ, ਵੱਧ ਘੱਟ ਨਾ ਬੋਲੇ।
ਨਾ ਚੱਲ, ਐਂ ਤਾਂ ਠੀਕ ਹੈ, ਐਂ ਤਾਂ ਠੀਕ ਹੈ। ਹਾਂ, ਐਂ ਤਾਂ ਠੀਕ ਹੈ ਯਾਰ, ਐਂ ਮਾੜੀ ਵੀ ਨਹੀਂ ਹੈਗੀ, ਇੰਨੀ ਮਾੜੀ ਵੀ ਨਹੀਂ ਜਿੰਨਾ ਤੂੰ ਹਾਂ।
ਮਾੜੀ ਨਹੀਂ। ਮੈਂ ਲਿਆਉਣੇ ਕਹਿੰਦਾ ਚਾਹ।
ਜਿੰਨਾ ਤੂੰ ਬਦਨਾਮ ਕਰੇ, ਇੰਨੀ ਮਾੜੀ ਨਹੀਂ।
ਚਾਹ ਲਿਆਉਣੀ ਆ, ਤੂੰ ਬਾਹਲਾ ਨਾ ਬੋਲੀ।
ਚਾਹ ਲਿਆ।
ਬਾਪੂ ਕਿੱਧਰ ਜਾ ਰਿਹਾ?
ਉਹ ਖੇਤ ਗਿਆ ਹੋਊਗਾ।
ਲਿਆ ਦੇ ਚਾਹ।
ਗਿਆ, ਦੱਸਿਆ ਤਾਂ ਹੈਗਾ।
ਮੋਹ ਆ ਤੁਹਾਡੇ ਟੱਬਰ ਨਾਲ ਮੇਰਾ, ਤਾਂ ਆ ਜਾਣਾ ਮੈਂ ਤਾਂ, ਨਹੀਂ ਮੈਂ ਤਾਂ ਊਈਂ ਨਹੀਂ ਪੈਰ ਧਰਦਾ ਕਿਸੇ ਦੇ।
ਪੀਤੂ, ਗੱਲ ਸੁਣ।
ਓਏ ਯਾਰ, ਮੇਰੀ ਗੱਲ ਸੁਣ, ਤੈਨੂੰ ਕੌਣ ਦਊਗਾ? ਅੱਧੀ ਬੁੜ੍ਹਾ ਹੋ ਰਿਹਾ, ਤੈਨੂੰ ਕੌਣ ਦਊ ਜਨਾਨੀ? ਨਾ ਕੱਟ ਲੈ ਜ਼ਿੰਦਗੀ ਦੇ ਜਿਹੜੇ 2.5 ਸਾਲ ਹੈਗੇ ਨੇ ਤੇਰੇ।
ਦਬਕਾ ਬਿਠਾਉਣਾ, ਦਬਕਾ।
ਆਹੋ, ਅੱਧੀਆਂ ਲੱਤਾਂ ਤੇਰੀਆਂ ਸਿਵਿਆਂ 'ਚ ਨੇਗੀਆਂ, ਅੱਧੀਆਂ ਤੇਰੀਆਂ ਬਾਹਰੇ ਨੇਗੀਆਂ, ਕੱਟ ਲੈ ਜਿਹੜੇ 4 ਸਾਲ ਕੱਟਣੇ ਨੇਗੇ।
ਤੂੰ ਸੈਟਿੰਗ ਕਰ, ਮੇਰਾ ਦਬਕਾ ਬਿਠਾ ਦੇ ਬਸ।
ਦਬਕਾ, ਦਬਕੇ ਹੀ ਮੇਨ ਹੈ।
ਹਾਂ।
ਦਬਕੇ ਹੀ ਮੇਨ ਹੈ।
ਮੈਂ ਤਾਂ ਕਹਿੰਦਾ ਲਾ ਕੇ ਖਾ ਲੈ, ਲਾ ਕੇ ਖਾ ਲੈ, ਲਾ ਕੇ ਖਾ ਲੈ। ਅਬ ਆਪਾਂ ਨੇ ਕੀ ਕਰਨਾ, 4 ਕਿੱਲੇ ਸਿਵਿਆਂ 'ਚ ਥੋੜ੍ਹੀ ਲੈ ਕੇ ਜਾਣੇ ਨੇ, ਇਹਨਾਂ ਨੂੰ ਦੇਣੇ ਨੇ।
ਕਾਰਡ ਤਾਂ ਲਵਾ ਦੇ ਫਿਰ।
ਕਾਰਡ ਲਵਾ ਦਿੰਦੇ ਆ, ਆ ਜਾ। ਲਵਾਂ ਮੈਂ ਕਾਰਡ? ਆ ਜਾ।
ਕਾਰਡ ਹੈ?
ਤੇਰੀ ਜਾਨ ਬੁੱਕੇ ਘੱਟ ਆ।
ਕਾਰਡ ਲਿਆ ਫਿਰ।
ਜਿੰਨੀ ਮਰਜ਼ੀ।
ਲਿਆ, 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 ਲਿਆ। ਤੇਜ਼ ਆ ਓਏ।
ਪੂਰਾ ਹੈ, ਰਾਜਸਥਾਨ ਤੋਂ ਮੰਗਾਈ ਹੈ।
ਲਵੀ ਰੱਖਦਾ ਹੈ।
ਲਵੀ, ਲਵੀ।
ਕਾਰਡ ਹੈ ਨਹੀਂਗਾ ਹੁਣ?
ਕਾਰਡ ਨਹੀਂ ਹੈਗਾ ਯਾਰ।
ਕਾਹਨੂੰ ਮੰਗਾਉਣਾ, ਸਾਰੀ ਸਹੂਲਤ ਹੈ, ਆ ਦੇਖ।
ਮੈਂ ਲਿਆਉਣਾ। ਅੱਛਾ, ਫਿਰ ਪਾਣੀ ਤਾਂ ਚੱਕ ਲਿਆਵਾਂ।
ਇੱਕ ਮਿੰਟ, ਅੰਦਰ ਕਾਹਨੂੰ ਜਾਣਾ ਚੜੇਲ ਕੋਲੇ?
ਉਹ ਤੇਰੀ ਭੈਣ ਦੇ ਗਲਾਸ ਵੀ ਨਾਲ ਹੀ। ਲੈ ਮੈਂ ਲਿਆਉਣਾ ਟੂਟੀ ਤੋਂ ਭਰ ਕੇ। ਕੱਟ ਖਾਈਂ ਓਏ।
ਹੈਂ?
ਕੱਟ, ਕੱਟ।
ਚੋਕ ਨਾ ਲਾ ਦੇ।
ਉਹ ਮੈਂ ਟੋਕ ਦਿੰਦਾ ਤੈਨੂੰ, ਮੈਂ ਕਹਿੰਦਾ ਬਾਹਲੀ ਤੇਜ਼ ਹੈ।
ਕੌਣ ਆ?
ਲੰਘਾ ਲੈ।
ਭੈਣ ਦੇ ਯਾਰ, ਮਾਰਨਾ ਤਾਂ ਤੁਹਾਡਾ ਛੋਟਾ, ਮਾਰ ਦਿਓ ਘੱਟ ਐਂ ਡੱਕ ਕੇ, ਤੂੰ ਘੱਟ ਖਾ ਲਿਆ ਕਰੋ।
ਖੰਡ ਭਰ ਕੇ ਵਿੱਚ ਮਿੱਠੀ ਕਰ ਰੱਖੀ ਆ।
ਮਿੱਠੀ।
ਚਾਹ ਮੰਗਾ ਕੇ ਨਾ ਹੁਣ। ਗਲਾਸ ਇੱਧਰ ਪਾਣੀ ਡੋਲ੍ਹ ਕੇ ਮੈਨੂੰ ਫੜਾ ਦੇ।
ਨਹੀਂ ਸੁਣਦੀ ਨਹੀਂ।
ਨੀ ਤੇਰੀ ਘਰ ਵਾਲੀ ਆ ਉਹ, ਤੂੰ ਵੀ ਪਿਆਰ ਨਾਲ ਕਰ ਲੈਂਦੇ ਤੈਨੂੰ। ਅੱਧੀ ਉਮਰੇ ਕਿਹੜਾ ਯੂਪੀ ਚ ਤੈਨੂੰ ਬਹੂ ਲਊ, ਹੈਂ? ਹੈਲੋ। ਕਿਹੜਾ ਤੈਨੂੰ ਯੂਪੀ ਚੋਂ ਬਹੂ?
ਆਵਾਜ਼ ਕਿਹੜੇ ਨੇ ਮਾਰੀ ਸੀ ਮੈਨੂੰ?
ਨਾ, ਮੈਂ ਤਾਂ ਇਹ ਕਹਿ ਰਿਹਾ ਸੀ ਵੀ ਭਾਬੀ ਜੀ, ਸਾਨੂੰ ਨਾ ਚਾਹ ਲਿਆ ਦਿਓ।
ਨਹੀਂ ਸੁਣਦੀ ਨਹੀਂ, ਕੀ ਹੁੰਦਾ?
ਚੱਲ ਗਲਤੀ ਹੋ ਗਈ, ਬੰਦੇ ਤੋਂ ਗਲਤੀਆਂ ਹੁੰਦੀਆਂ ਨੇ।
ਗਲਤੀ ਹੋ ਗਈ ਬਸ, ਮਾਫੀ।
ਹਾਂ।
ਮਾਫੀ।
ਦੇਖ, ਮੈਂ ਸਮਝਾਤਾ ਭਰਜਾਈ ਇਹਨੂੰ ਸਾਰਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੇਖ, ਜਿਵੇਂ ਜਿੰਨਾ ਤੈਨੂੰ ਸੁਣ, ਜਿੰਨਾ ਤੈਨੂੰ ਪਿਆਰ ਬਿੰਦਰ ਕਰਦਾ, ਉਨੀ ਇਹ ਕਰਦਾ।
ਇਹਦਾ ਗਲ ਜਿਹਾ ਬੈਠਾ ਪੈਗਾ।
ਮੈਂ ਸਾਰਾ ਸਮਝਾ, ਮਤਲਬ ਵੀ ਭਰਜਾਈ ਆ ਤੂੰ ਇਹਦੀ, ਮੈਂ ਸਾਰਾ ਸਮਝਾਤਾ ਇਹਨੂੰ, ਠੀਕ ਹੈ? ਤੈਨੂੰ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ। ਬਸ ਜਿਵੇਂ ਹੁਣ ਆ ਤੇਰੇ ਨਾਲ ਖੜਾ, ਉਵੇਂ ਭਰਜਾਈ ਤੇਰੇ ਨਾਲ ਮੈਂ ਖੜਾ। ਜਿਵੇਂ ਤੈਨੂੰ ਕੋਈ ਅੱਧੀ ਰਾਤ ਲੋੜ ਆ ਕੋਈ ਕਾਸੇ ਚੀਜ਼ ਦੀ, ਸਾਨੂੰ ਫੋਨ ਮਾਰ ਦੇ, ਹਾਜ਼ਰ ਹੋਵਾਂਗੇ। ਉਹਦੀ ਮਿਰਜ਼ਾ ਸਾਹਿਬ ਬਣ ਕੇ ਆ ਜਾਂਗੇ ਅਸੀਂ।
ਬਾਜਾ ਨਹੀਂ ਚਲਾ।
ਹਾਂ।
ਮੈਨੂੰ ਨਾ ਲਿਆ ਕੇ ਦੇਣ ਵਾਲਾ ਚੀਜ਼ਾਂ ਹੈਗਾ ਗਾ, ਤੁਸੀਂ ਆਪਦਾ ਕੰਮ
ਨਹੀਂ, ਐ ਨਹੀਂ, ਤੂੰ ਇਹਨੂੰ ਗਲਤ ਲੈ ਗਈ ਗੱਲ ਨੂੰ, ਇਹ ਗਲਤ ਲੈ ਗਈ, ਇਹਨੂੰ ਸਮਝਾ।
ਮੋਢੇ ਨਾਲ ਮੋਢਾ ਲਾ ਕੇ ਖੜੂੰ, ਮੋਢੇ ਨਾਲ ਮੋਢਾ, ਜਿਵੇਂ ਸਰਕਾਰਾਂ ਖੜਦੀਆਂ ਨੇ।
ਹਾਂ।
ਅੱਛਾ, ਅੱਛਾ।
ਹਾਂ।
ਚੰਗਾ, ਮੈਂ ਆਵਾਜ਼ ਬੰਦਿਆਂ ਵਾਂਗੂ ਮਾਰਿਆ ਕਰਨ ਵਾਲੇ।
ਚਾਹ ਲਿਆ ਦੇ ਕੇਰਾਂ। ਹਾਂ, ਮਿੱਠਾ ਰੋਕ ਕੇ, ਪੱਤੀ ਠੋਕ ਕੇ, ਹੈਂ।
ਚੰਗਾ, ਬਾਹਲਾ ਨਾ ਬੋਲਿਆ ਕਰ, ਬਹਿ ਜਾ।
ਲਿਆ ਦੇ ਕੇਰਾਂ। ਸਬੜੇ ਇਹ ਇਹਨੂੰ ਬੜਿਆ ਕੇ ਰੱਖ।
ਡੁੱਬ ਜਾਊ, ਡੁੱਲ ਜਾਵੇ। ਹੈਂ? ਪੁਲੇ ਪਾਣੀ ਟਪਾ ਦੇ।
ਬਸ ਜੇ ਚੱਲੇਗਾ ਮੇਰੇ ਹਿਸਾਬ ਨਾਲ ਦੇਖ ਲਾ ਪੀਤੂਆ, ਸਾਰਾ ਕੁਝ ਹੋ ਜੂ।
ਮੇਰਾ ਯਾਰ ਗੋਡੇ ਦੱਬ ਲਿਆ ਕਰੂ, ਮੈਂ ਤਾਂ ਯਾਰ, ਮੇਰਾ ਮਰਿਆ ਪਿਆ, ਮੇਰਾ ਮਰਿਆ ਪਿਆ।
ਚੱਲ ਦੇਖਦੇ ਆਂ, ਚਾਹ ਪੀ।
ਬਾਹਲਾ ਔਖਾ।
ਚਾਹ ਪੀਨੇ ਆਂ।
ਮੈਂ ਤੈਨੂੰ ਕੀ ਟੁਕੜੇ ਰੋਆਂ।
ਮੇਰਾ ਸਾਲਾ ਭਰੂਪੀਏ, ਕਰ ਜਾ ਕਰ ਚੁੱਪ।
ਮੈਂਨੇ ਤਿੰਨ ਵਾਰੀ ਕਲਫ ਕਰਾ ਲਈ ਦਾੜ੍ਹੀ ਵੀ।
ਹੈਂ?
ਸਾਰੀ ਚਿੱਟੀ ਹੋਈ ਪਈ ਹੈ।
ਕਰਾਂਗੇ, ਸਾਰਾ ਕੁਝ ਕਰਾਂਗੇ, ਤੂੰ ਦਮ ਰੱਖ। ਭੁੱਕੀ ਤੇਰੀ ਤੇਜ਼ ਹੈ, ਭੁੱਕੀ ਇੱਕ ਨੰਬਰ ਹੈ ਤੇਰੀ। ਹਾਂ, ਭੁੱਕੀ ਤੇਰੀ ਇੱਕ ਨੰਬਰ ਹੈ। ਇਹੋ ਜਿਹੀ ਭੁੱਕੀ ਨਾ ਤਾਂ ਕਿਸੇ ਨੇ ਦੇਖੀ ਅੱਜ ਤੱਕ, ਨਾ ਕਿਸੇ ਨੇ ਲਿਆਂਦੀ ਤਾਂ ਦੂਰ ਦੀ ਤੱਕ ਹੈ।
ਮੇਰੇ ਸਾਲੇ ਪੰਪ ਹੀ ਤੂੰ ਵੀ।
ਹੈਂ? ਭੁੱਕੀ ਨਾ ਸਰਜੂ, ਐਂ ਲਿਆ ਦੇ, ਕੌਲੇ ਚ ਲਿਆ, ਕੌਲੇ ਚ ਠੰਡੀ ਹੋ ਜੂ। ਕੌਲੇ ਚ ਠੀਕ ਹੈ ਨਾ, ਕੌਲੇ। ਸਾਧੂ ਸੰਤ ਤਾਂ ਕੌਲੇ ਚ ਹੀ ਪੀਂਦੇ ਹੁੰਦੇ ਨੇ।
ਕੰਨੜ ਕੰਮ ਧੰਦਾ ਕਰਾਂ ਪਿੰਡ ਮੈਂ।
ਰੱਬ ਵੀ ਵੈਰੀ ਬਣਿਆ ਪਿਆ, ਉਧਰੋਂ ਸਰਕਾਰਾਂ ਵੈਰੀ ਬਣ ਗਈਆਂ। ਕਦੇ ਕਹਿੰਦੀਆਂ ਅੱਗ ਨਾ ਲਾਓ, ਕਦੇ ਕੁਛ ਨਾ ਕਰੋ, ਨਾ ਜੀਰੀ ਦਾ ਰੇਟ, ਕਿਉਂ ਥੋਥ ਪੈ ਗਈ। ਹਾਂ ਪਿਆ ਲਾਣੇਦਾਰ, ਕਰਦੇ ਆ ਗੱਲ। ਕਿਵੇਂ ਤਾਇਆ?
ਓ ਬੱਲੇ ਬੱਲੇ, ਠੀਕ ਹੈ, ਕਿਸ ਤਰ੍ਹਾਂ, ਤੂੰ ਸੁਣਾ?
ਵਧੀਆ, ਠੀਕ ਠਾਕ।
ਹੋਰ ਕਿਵੇਂ ਚੜ੍ਹਦੀ ਆ ਕੰਬਾਈਨ ਜਿਹੀ ਲਾ ਰੱਖੀ ਸੀ, ਮੈਂ ਕਿਹਾ ਚੱਲ ਵੱਢ ਲੈਣਗੇ ਝੋਨਾ, ਵੱਢੀ ਵਧੀਆ ਨਿਕਲੀ ਜਾਂਦਾ, ਚੱਲੀ ਜਾਂਦਾ।
ਪੈ ਗਿਆ ਸੀਗਾ? ਕਿਵੇਂ ਨਿਕਲਦਾ ਝਾੜ ਝੂੜ? ਐਤਕੀਂ ਤਾਂ ਪੁੱਛ ਨਾ, ਬਹੁਤ ਬੁਰਾ ਹਾਲ ਹੈ।
ਆਂਦਾ ਫਿਰ ਤੈਨੂੰ ਪਤਾ ਹੀ ਹੈ।
ਇਹ ਤਾਂ ਮੈਨੂੰ ਤਾਂ ਐਂ ਲੱਗਦਾ ਸੀ ਵੀ ਪਹਿਲਾਂ ਵਾਲੀਆਂ ਸਰਕਾਰਾਂ ਮਾੜੀਆਂ ਸੀ, ਇਹ ਉਦੋਂ ਵੀ ਚੰਦਰੀ ਲੱਗਦੀ ਹੈ ਮੈਨੂੰ ਤਾਂ।
ਬਸ ਤੈਨੂੰ ਪਤਾ ਹੀ ਹੈ, ਆਪਾਂ ਤਾਂ ਕਰਕੇ ਹੀ ਖਾਣਾ ਹੈ।
ਐਤਕੀਂ ਜੀਰੀ ਵੀ ਨਹੀਂ ਹੋਈ ਸਾਡੇ ਤਾਂ, ਭੈਣ ਦੇ ਯਾਰ ਦੀ ਥੋਥੀ ਹੋ ਗਈ ਹੈ।
ਹੋਰ ਰੇਟ ਰੂਟ ਵੀ ਬਾਹਲੇ ਘੱਟ ਆ ਰਹੇ ਨੇ।
ਇੱਕ ਮੈਂ ਕਹਿੰਦਾ ਸੀ ਤੈਨੂੰ ਥੋੜਾ ਜਿਹਾ ਪੈਸਿਆਂ ਦਾ ਸਹਾਰਾ ਹੀ ਲਵਾ ਦੇ।
ਤੈਨੂੰ ਕੀ ਲੋੜ ਪੈ ਗਈ?
ਉਹ ਲੋੜ ਤਾਂ ਤਾਇਆ ਹੁਣ ਯਾਰ ਤੇਰੇ ਕੋਲੇ ਹੁਣ ਕੀ ਪੜਦਾ। ਇੱਕ ਨਾ ਉਹ ਮੈਂ ਲਿਮਟ ਕਰਵਾਈ ਸੀ।
ਅੱਛਾ।
ਉਹ ਤਾਂ ਉਹਨਾਂ ਨੇ ਬਾਰ ਪੱਟ ਕੇ ਖਾ ਰੱਖਿਆ ਬੈਂਕ ਵਾਲਿਆਂ ਨੇ। ਹੁਣ ਮੈਨੂੰ ਐਂ ਵੀ ਨਾਲੇ ਤਾਂ ਕੁਛ ਤਾਂ ਜੀਰੀ ਜੂਰੀ ਚ ਹੋ ਜਾਣਗੇ, ਐਤਕੀ ਜੀਰੀ ਵੀ ਤੈਨੂੰ ਪਤਾ ਹੀ ਆ ਘੱਟ ਹੀ ਹੋਈ ਹੈ। ਤੇ ਕੁਛ ਉਹ ਜੀਰੀ ਵਾਲੇ ਹੋ ਜਾਣਗੇ, ਕੁਛ ਤੂੰ ਸਹਾਰਾ ਲਵਾ ਦੇ, 1.5 ਲੱਖ ਰੁਪਈਏ ਦਾ ਲਵਾ ਦੇ। ਉਹ ਮੈਂ ਪਰੇ ਉਹਨਾਂ ਦਾ ਜੂੜ ਵੱਢ ਦੂੰਗਾ। ਉਹ ਜਮੀ ਰੋਟੀ ਨਹੀਂ ਖਾਣ ਦਿੰਦੇ, ਚਾਹ ਨਹੀਂ ਪੀਣ ਦਿੰਦੇ, ਪਤੰਦਰ ਦੇ ਫੋਨ ਤੇ ਫੋਨ, 20 ਗੇੜੇ ਮਾਰ ਗਏ। ਬੇਸ਼ਰਮੀ ਵਾਲਾ ਕੰਮ ਹੈ।
ਦੇਖ ਇਸਰਾ, ਪੈਸਿਆਂ ਨੂੰ ਤੈਨੂੰ ਜਮਾ ਜਵਾਬ ਨਹੀਂ ਸੀ, ਪਰ ਮੁੰਡਾ ਮੈਂ ਬਾਹਰ ਤੋਰਿਆ, 40-45 ਲੱਖ ਰੁਪਏ ਲੱਗੇਗਾ। ਪਰ ਕੋਈ ਨਹੀਂ, ਆਪਾਂ ਖੱਬਾ ਸੱਜਾ ਕਰਾਂਗੇ ਫੇਰ ਵੀ, ਵੀ ਹਜੇ ਹੱਥ ਮੇਰਾ ਵੀ ਪੂਰਾ ਟਾਈਟ ਹੋ ਰਿਹਾਗਾ।
ਦੇਖ ਲਈ ਤਾਇਆ, ਜੇ ਬਣ ਜੇ ਤਾਂ ਚੰਗਾ ਹੀ ਹੈ।
ਹਾਂ, ਇਹਦਾ ਦੇਖਦੇ ਆ, ਕੋਈ ਕਰਦੇ ਆ ਬਣਾਉਣਾ ਸਕੀਮ ਕੀ ਬਣਦੀ ਹੈ। ਆ ਲੱਗ ਰਹੀ ਹੈ ਕੰਬਾਈਨ, ਤਾਂ ਚੱਲੀ ਜਾਂਦੀ ਹੈ। ਜੀਰੀ ਵੇਚ ਕੇ, ਵੱਢੀ ਜਾਂਦੀ ਹੈ ਕੰਬਾਈਨ, ਜੀਰੀ ਵੇਚ ਕੇ ਉਹਦੀ ਆਪਾਂ ਆੜ੍ਹਤੀਏ ਨੂੰ ਕਹਿ ਦਾਂਗੇ, ਕਰ ਦਾਂਗੇ ਕੋਈ ਖੱਬਾ ਸੱਜਾ।
ਉਹ ਤਾਂ ਤਾਇਆ ਮੈਂ ਐਂ ਕਹਿੰਦਾ ਸੀ ਤੈਨੂੰ ਵੀ ਤੇਰੇ ਤੇ ਹੀ ਆਸ ਹੈ ਦੇਖ ਮੈਨੂੰ ਤਾਂ, ਜੇ ਹੋ ਜੇ ਕੋਈ ਖੱਬਾ ਸੱਜਾ ਤਾਂ ਚੰਗੀ ਗੱਲ ਹੈ। ਮੇਰੇ ਤਾਂ ਸਾਲੀ ਲਾਦ ਵੀ ਨਾ, ਆ ਤਾਂ ਜਮੀ ਚੰਦਰ ਹੈ।
ਅੱਛਾ।
ਉਹ ਤਾਂ ਵਿਚਾਰਾ ਇੱਕ ਤਾਂ ਹੈਗਾ, ਉਹ ਮਸ਼ੀਨ ਤੇ ਗਿਆ ਹੋਇਆ। ਉਹ ਵੀ ਮੈਂ ਤਾਂ ਤਾਇਆ ਤੈਨੂੰ ਐਂ ਕਹਿਣਾ ਵੀ ਜੇ ਤੂੰ ਇਸੇ ਤੇ ਹੀ ਰੱਖ ਲੈ ਉਰੇ, ਐਵੇਂ ਵਿਚਾਰਾ ਦੂਰ ਦੂਰ ਭੌਂਕਦਾ ਫਿਰਦਾ, ਉਹ ਤਾਂ ਜਿੰਨਾ ਕੁ ਸਹਾਰਾ ਲੱਗਦਾ ਉਹ ਤਾਂ ਲਵਾਉਂਦਾ ਹੈ। ਆ ਤਾਂ ਮੇਰਾ ਸਾਲਕੜਾ ਜਮੀ ਨਿਕੰਮਾ ਇਹ, ਇਹਦਾ ਮੈਂ ਕੀ ਕਰਾਂ? ਇਹੋ ਜਿਹੇ ਲਾਦ ਨਾਲੋਂ ਤਾਂ ਬੰਦੇ ਕੋਲੇ ਲਾਦ ਹੋਵੇ ਹੀ ਨਾ, ਤਾਂ ਹੀ ਚੰਗਾ, ਜਮੀ ਨਿਕੰਮਾ ਇਹ ਤਾਂ।
ਘਰ 'ਚ ਇੱਕ ਹੁੰਦਾ ਹੈਗਾ, ਸਾਡੇ ਵੀ ਹੈਗਾ ਇੱਕ ਇਹੋ ਜਿਹਾ। ਸਾਡੇ ਵੀ ਹੈਗਾ, ਉਹ ਵੀ ਇਹੀ ਕਰਦਾ ਰਹਿੰਦਾ ਹੈ।
ਬੁਰਾ ਹਾਲ ਹੈ ਇਹਦਾ ਤਾਂ।
ਚੱਲ ਕੋਈ ਗੱਲ ਨਹੀਂ, ਆਪਾਂ ਝੋਨਾ ਦੇ ਦਈਏ ਆੜ੍ਹਤੀਏ ਨੂੰ ਤੇ ਮੈਂ ਕਹਿ ਦੂੰਗਾ ਉਹਨੂੰ ਵੀ ਦੇ ਦੂਗਾ।
ਚੱਲ ਕੋਈ ਨਹੀਂ ਤਾਇਆ, ਕਰੀਂ ਕੋਈ ਹੀਲਾ ਜੇ ਬਣਦਾ ਹੋਇਆ। ਚੰਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਣਾਉਨੇ ਆ ਫਿਰ
ਬਣਾ ਦਾਂਗੇ। ਲੱਖ ਤੂੰ ਪਹਿਲਾਂ ਲੈ ਗਿਆ, ਉਹ ਨਹੀਂ ਮੋੜਿਆ। 1.5 ਲੱਖ ਤੂੰ ਹੋਰ ਮੰਗੀ ਜਾਂਦਾ। ਲਾਦ ਤੇਰੀ ਤੇਰੇ ਵੱਸ 'ਚ ਨਹੀਂ। ਬਸ ਲੋਕਾਂ ਦਾ ਵੀ ਸਰੇ ਹੀ ਪਿਆ ਹੈ।
ਬਣਾ ਲਈ ਭਰਜਾਈ ਚਾਹ?
ਲੈ ਬੇ, ਤੂੰ ਸਿੱਧਾ ਹੀ ਅੰਦਰ ਆ ਵੜਿਆ। ਆਏਂ ਨਹੀਂ ਵੜਦੇ ਹੁੰਦੇ ਕਿਸੇ ਦੇ ਘਰੇ ਰਸੋਈ 'ਚੋਂ ਵੀ।
ਆਪਦਾ ਘਰ ਆ ਮੇਰਾ, ਮੋਹ ਪਿਆਰ ਜ਼ਿਆਦਾ ਮੇਰਾ ਤੁਹਾਡੇ ਨਾਲ ਤਾਂ।
ਮੋਹ ਪਿਆਰ ਤਾਂ ਬਈ ਆਪਦੀ ਥਾਂ। ਸਿੱਧੀ ਗੱਲ ਦੱਸਾਂ ਤੈਨੂੰ, ਜਦੋਂ ਇਹ ਘਰੇ ਨਹੀਂ ਹੁੰਦਾ ਨਾ, ਘਰੇ ਨਾ ਆਏਂ ਵੜਿਆ ਕਰ।
ਲੈ।
ਬੁਰਾ ਲੱਗਦਾ, ਲੋਕ 20 ਗੱਲਾਂ ਬਣਾਉਣਗੇ।
ਗੱਲਾਂ ਬਣਾਉਣ ਨੂੰ ਲੋਕ ਤਾਂ ਐ ਨੇ ਕਢਾਉਂਦੇ ਨੇ, ਕਢਾਈ ਜਾਣ ਦੇ, ਲੋਕਾਂ ਦਾ ਕੀ ਹੈ? ਹੈਂ? ਲੋਕ ਨੇ, ਗੱਲਾਂ ਨੇ, ਗੱਲਾਂ ਹੋਣ ਵਾਸਤੇ ਹੁੰਦੀਆਂ ਨੇ। ਜੇ ਕਹਿੰਦੇ ਚਰਚੇ ਹੋਣਗੇ ਫੇਰ ਹੀ ਚੜ੍ਹਾਈ ਹੁੰਦੀ ਐ। ਚਰਚੇ ਹੋਣਗੇ ਫੇਰ ਆਪਣਾ ਪਤਾ ਲੱਗੂ ਵੀ ਦੁਨੀਆ ਤੇ ਆਏ ਆ।
ਇਹੇ ਜਿਹੀ ਚੜ੍ਹਾਈ ਮੈਂ ਤਾਂ
ਮਰਦਾਂ ਦੀਆਂ ਹੁੰਦੀਆਂ ਨੇ, ਗੱਲਾਂ ਵੀ ਮਰਦਾਂ ਦੀਆਂ ਹੁੰਦੀਆਂ ਹੁੰਦੀਆਂ ਨੇ।
ਹਾਂ, ਫਿਰ ਮਰਦਾਂ ਦੀਆਂ ਹੁੰਦੀਆਂ ਹੁੰਦੀਆਂ ਨੇ, ਮਰਦਾਂ ਵਾਲੇ ਕੰਮ ਵੀ ਕਰ ਲਓ।
ਮੈਂ ਤਾਂ ਚਾਹ ਵਾਸਤੇ ਕਹਿਣਾ ਸੀ, ਮੈਂ ਕਿਹਾ ਚਾਹ ਆਈ ਹੀ ਨਹੀਂ ਹੈਗੀ, ਪਰੇ ਕੀ ਗੱਲ, ਗੁੱਸਾ ਹੋ ਗਈ ਕਿਸੇ ਗੱਲ ਤੋਂ, ਹੈ?
ਨਾ, ਮੈਂ ਤਾਂ ਕਿਉਂ ਗੁੱਸਾ, ਤੁਸੀਂ ਘਰੇ ਖੜੋ ਤਾਂ ਤੁਹਾਨੂੰ ਚਾਹ ਫੜਾਵੇ ਕੋਈ।
ਮੇਰੀ ਕੂੰਜ ਵਰਗੀ ਭਰਜਾਈ ਹੈ, ਮੈਂ ਕਿਹਾ ਗੁੱਸੇ ਹੋਊਗੀ।
ਚੰਗਾ, ਇੱਧਰ ਤੇ ਆ ਕੇ ਆਹ ਬਾਲਣ ਲਾ ਦੇ ਅੱਗੇ।
ਬੇ ਚੁੱਲ੍ਹਾ ਜਾ ਉਹ ਕਰਦੇ ਅੱਗੇ।
ਮਾੜਾ ਚੰਗਾ ਕਿ ਤੈਨੂੰ ਮਾਫ ਕਰੀਂ, ਦੇਖੀਂ।
ਬੂਕਦਾ ਕਾਹਦੇ ਵਾਸਤੇ ਐ? ਮੇਰਾ ਵੀ ਦਿਮਾਗ ਬੰਦਲਾਤਾ ਤੈਂ ਤਾਂ।
ਮੈਂ ਭਰਜਾਈ ਸੱਚੀ ਦੱਸਾਂ ਨਾ ਤੈਨੂੰ।
ਬੇ ਚੱਲ ਚੰਗਾ।
ਇੰਗਲਿਸ਼ 'ਚ ਉਹਨੂੰ ਕੀ ਕਹਿੰਦੇ ਹੁੰਦੇ ਨੇ ਉਹਨੂੰ, ਉਹ ਕਰਦਾ ਮੈਂ।
ਕੀ? ਆ ਕੀ ਭੈੜੇ ਭੈੜੇ ਐਕਸ਼ਨ ਕਰਦਾ, ਬੇਲਣਾ ਮਾਰ ਬੂਥੇ ਤੇ।
ਉਹ ਲਵ ਕਰਦਾ ਭਰਜਾਈ ਮੈਂ ਤੈਨੂੰ।
ਹਾਂ।
ਮੇਰੀ ਭਰਜਾਈ, ਭਰਜਾਈ ਹੁੰਦੀ ਰੱਬ ਦਾ ਰੂਪ।
ਤੇਰਾ ਭਾਈ ਜੇ ਬੇੜਾ ਨਬੁੱਤਿਆਂ ਦੇ, ਆ ਕੀ ਕਹਿਣਾ ਗਾ?
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਉਹਨੇ ਕਿਹਾ ਸੀਗਾ, ਕਹਿੰਦਾ ਵੀ ਜਿਹਨੂੰ ਕਹਿੰਦਾ ਤੁਹਾਡਾ ਵਧੀਆ ਸਭ ਤੋਂ ਜ਼ਿਆਦਾ ਕਹਿੰਦਾ ਮਿਲਵਰਤਨ ਹੋਵੇ, ਜਿਨ੍ਹਾਂ ਦੇ ਘਰੇ ਆਉਣਾ ਜਾਣਾ ਹੋਵੇ, ਕਹਿੰਦਾ ਆਪਾਂ ਉਹਨੂੰ ਲਵ ਕਰਦੇ ਹੁੰਦੇ ਹੈਗੇ।
ਆਏਂ ਨਹੀਂ ਕਹਿੰਦੇ ਹੁੰਦੇ ਕਿਸੇ ਨੂੰ, ਨਾਲੇ ਸੁੱਡਲ ਨੂੰ ਆਏਂ ਨਹੀਂ ਪਤਾ ਹੈਗਾ। ਬੇ ਪੜ੍ਹਿਆ ਕਿੰਨੀ ਹੈਗਾ ਤੂੰ?
ਮੈਂ ਤਾਂ ਭਰਜਾਈ ਪੰਜਵੀਂ ਚ ਤਿੰਨ ਵਾਰੀ ਰੀਪੀ ਆਈ ਸੀ ਮੇਰੀ।
ਫਿੱਟੇ ਮੂੰਹ ਤੇਰੇ, ਤਾਂ ਹੀ ਤਾਂ ਇਹੋ ਜਿਹਾ ਕੁਛ ਕਿਰਦਾ ਤੇਰੇ ਮੂੰਹ ਚੋਂ। ਪਤਾ ਨਹੀਂ ਸੁਰਨੀ ਵੀ ਕੀ ਕਹਿੰਦੇ ਹੁੰਦੇ। ਉਹ ਲਵ ਪਾਸ ਪਤਾ ਕਾਸ ਨੂੰ ਕਹਿੰਦੇ ਹੁੰਦੇ ਨੇ? ਜਿਹੜਾ ਬੰਦਾ ਜਿਹਨੂੰ ਪਿਆਰ ਕਰਦਾ ਹੁੰਦਾ, ਉਹਨੂੰ ਕਹਿੰਦੇ ਨੇ।
ਭਰਜਾਈ ਨੂੰ ਪਿਆਰ ਕਰਦਾ, ਤੂੰ ਮੇਰੀ ਭਰਜਾਈ ਆ, ਲੈ ਕਹੇ ਛੱਡ ਵੀ।
ਵੇ ਭਰਜਾਈ ਵਾਲਾ ਨਹੀਂ ਹੁੰਦਾ, ਜੁੱਤੀਆਂ ਖਾ ਕੇ ਜਾਏਗਾ।
ਹੋਰ ਕਿਹੜਾ ਹੁੰਦਾ ਹੈ, ਹੋਰ ਕਿਹੜਾ ਹੁੰਦਾ ਹੈ? ਭਰਜਾਈ ਦੇਖ, ਠੰਡੀ ਰਿਹਾ ਕਰ ਬਾਹਲੀ।
ਵੇ ਇਹ ਉਹ ਹੁੰਦਾਗਾ ਜਿਹੜਾ, ਚੱਲ ਹੁਣ ਛੱਡ, ਤੈਨੂੰ ਤਾਂ ਕੀ ਪਤਾ।
ਕਿਵੇਂ? ਦੱਸੀਂ ਮਾੜਾ ਜਿਹਾ ਮੈਨੂੰ ਫਿਰ, ਕੱਲ੍ਹ ਨੂੰ ਫੇਰ ਕਿਸੇ ਨੂੰ ਅੱਗੇ ਇੱਕ ਗਲਤੀ ਹੋ ਜਾਂਦੀ ਹੈਗੀ ਹੈ। ਦੱਸੀਂ ਮੈਨੂੰ ਮਾੜਾ ਜਿਹਾ ਕਿਵੇਂ ਹੁੰਦਾ ਹੈਗਾ।
ਦੱਸਣ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ? ਨੂੰ ਮਾਰੀ ਜਾਂਦਾ ਭਕਾਈ।
ਐਂ ਕਰ, ਕੰਨ 'ਚ ਦੱਸ ਦੇ।
ਵੇ ਤਾਂ ਉਹ ਹੁੰਦਾਗਾ ਜਿਹੜਾ ਮੰਨ ਕੇ ਜਿਹਦੇ ਨਾਲ ਗੱਲਬਾਤ ਹੁੰਦੀ ਆ ਪਾਗਲਾ।
ਸਮਝ ਗਿਆ ਮੈਂ, ਸਮਝ ਗਿਆ। ਨਾ ਭਰਜਾਈ ਦੇਖ, ਮੇਰੀ ਗੱਲਬਾਤ ਕੋਈ ਨਹੀਂ ਹੈਗੀ, ਪਰ ਮੈਂ ਤੈਨੂੰ ਪਿਆਰ ਕਰਦਾ, ਭਰਜਾਈ ਆ ਤੂੰ ਮੇਰੀ।
ਫੇਰ ਨਹੀਂ ਹਟਦਾ ਕਹਿਣਾ।
ਭਰਜਾਈ ਆ ਤੂੰ ਮੇਰੀ, ਭਰਜਾਈ।
ਚੰਗਾ, ਵਗ ਜਾ, ਤੈਨੂੰ ਮੈਂ ਚਾਹ ਆਪੇ ਫੜਾ ਦੂੰ ਬਾਹਰੇ।
ਹਾਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀ ਅੱਜ।
ਬੇ ਮੈਂ ਮਰ ਗਿਆ, ਕੁੱਤੇ ਦਾ ਕੀ ਕਰਦਾਗਾ ਬੇੜੀ ਬੈਠੀ ਵਾਲਾ।
ਚਾਹ ਕਹਿਣ ਵਾਸਤੇ ਆਈ ਭਰਜਾਈ।
ਬਾਹਰ ਜਾ, ਮਿਲ ਜੂਗੀ ਤੈਨੂੰ। ਊਈਂ ਬੋਲੀ ਜਾਂਦਾ ਸਰਾਣੇ ਆ ਕੇ ਬੇਸੁਰਾ ਜਿਹਾ। ਦੱਸ, ਜੱਫੀਆਂ ਪਾਉਣ ਲੱਗ ਗਿਆ ਲਿਆ ਕੇ ਇੱਥੇ ਤੇਰੇ ਗਾ। ਦੱਸਦੇ ਉਹਨੂੰ, ਆ ਲੈਣ ਦੇ ਕੰਜਰ ਨੂੰ ਘਰੇ, ਚੌਰੇ ਨੂੰ, ਉਹ ਕਿਹੜਾ ਘਰੇ ਖੜਦਾਗਾ? ਆਪ ਤਾਂ ਇਹਨੂੰ ਰੱਖ ਕੇ ਘਰੇ, ਆਪ ਤਾਂ ਨਿਕਲ ਗਿਆ। ਦੱਸ, ਸ਼ਰਮ ਨਹੀਂ ਕੁਛ ਨਹੀਂ ਇਹਨੂੰ। ਬੇੜੀ ਬੈਠੀ ਵਾਲਾ ਨੇ ਕਿਵੇਂ ਤਪਾ ਰੱਖੀ ਐ। ਨਾਲ ਤਾਂ ਲੰਗਰ ਲਾਵਾਂ, ਨਾਲ ਇਹਨਾਂ ਦਾ ਆਹ ਕੁਛ ਝੱਲਾਂ।
ਸੌਰੇ ਦੀ ਲਾਲ ਮਰੂਤੀ ਨੇ
ਚੱਕਾ ਜਾਮ ਕਰਾਤਾ।
ਬੜੇ ਜੇ ਲਾਲ ਹੁੰਦੀ ਓਏ ਫੇਰ ਜੱਚਦੀ, ਫੇਰ ਜੱਚਦੀ, ਫੇਰ ਤਾਂ ਗੱਲ ਮੈਂ ਕਹਿੰਦਾ ਲਿਆ ਕੇ ਪੇਂਟ ਲਾਲ ਨਾ ਕਰਦੀ ਇਹਦੇ।
ਮੇਰਾ ਸਾਲਿਆ ਮੰਗਵੀਂ ਤੈਨੂੰ ਗੱਡੀ ਕਿਸ ਨੇ ਮਸਾਂ ਦਿੱਤੀ ਹੈਗੀ। ਹੈਂ? ਲਾਲ ਦੀਆਂ ਗੱਲਾਂ
ਕਰਦਾ। ਚੱਕੀ ਗਈ, ਚੱਕੀ ਗਈ, ਚੱਕੀ ਗਈ।
ਨੰਬਰ ਪਲੇਟ ਲਾਉਣ ਦੀ ਲੋੜ ਨਹੀਂ।
ਹਾਂ।
ਲੋੜ ਹੀ ਨਹੀਂ। ਉੱਤਰਾਖੰਡ ਤੱਕ ਪਹੁੰਚ ਆਪਣੀ।
ਹਾਂ, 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 ਦਬਦੇ ਨਹੀਂ, ਦਬਦੇ ਨਹੀਂ।
ਓਏ, ਆਹ ਕਿਹਦੀ ਲੈ ਆਏ?
ਆ ਗਏ ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਉਹ ਆਹ ਕਿਹਦੀ ਲੈ ਕੇ ਆਏ ਹੋ?
ਓ ਬਾਬਾ, ਮੱਥਾ ਟੇਕਾਂ ਜੀ, ਮੱਥਾ।
ਆਸ਼ੀਰਵਾਦ ਜ਼ਰੂਰੀ ਹੈ ਜੀ।
ਬਸ ਸਾਹਮਣੇ ਉਹ ਸ਼ੁਭ ਕੰਮ ਕਰੇ ਨਾ, ਫਿਰ ਸ਼ੁਭ ਕੰਮ ਮੈਂ।
ਕੰਮ ਕਰਨ ਤੋਂ ਪਹਿਲਾਂ ਕਹਿੰਦੇ ਪਾਪਾ
ਲੈ ਕੇ ਕਿਹਦੀ ਆਏ ਹੋ?
ਨਿਉ ਕਰ।
ਕਿਤੇ ਊਈਂ ਤਾਂ ਨਹੀਂ ਮੇਰੇ ਸਾਲੇ ਕਿਸੇ ਦੀ ਚੋਰੀ ਚੱਕ ਕੇ ਲੈ ਕੇ ਆਏ?
ਪਾਪੇ, ਮੈਂ ਬਹੁਤ ਦੁਖੀ ਹੋ ਗਿਆ ਜਨਾਨੀ ਦੇ। ਇੱਕ ਤਾਂ ਪਿੱਪਲ ਕੀ ਟਾਹਣੀ, ਏਕ ਲੈ ਕੇ ਰੱਖ ਲੈ ਜਨਾਨੀ ਆ ਗਈ ਬਸ।
ਕੰਮ ਕਰ ਲੈ, ਕੰਮ ਆਪਦਾ।
ਲਾਣੇਦਾਰਾ।
ਜਨਾਨੀ ਤਾਂ ਆਪ ਹੈਗੀ।
ਇੱਕ ਗੱਲ ਦੱਸਦਾ ਮੈਂ, ਗੱਲ ਸਿੱਧੀ ਆ, ਹੁਣ ਤਾਂ ਗੱਲ ਫਿਰ ਕੋਰਟ ਕਚਹਿਰੀਆਂ 'ਚ ਨਿਬੜੂ।
ਤੂੰ ਮੇਰੇ ਸਾਲਕੜੇ, ਤੂੰ ਉਰੇ ਕੀ ਲੈਣ ਆਇਆ ਤੂੰ?
ਦੇਖ।
ਗੱਲ ਦਾ ਨਾ ਬਾਤ ਦਾ, ਤੂੰ ਤੀਸਰੇ ਦਿਨ।
ਸੱਚ ਕਹਿਣਾ, ਸੁਖੀ ਰਹਿਣਾ।
ਤੂੰ ਜਾ ਇੱਥੋਂ।
ਜਾਣ ਦੇਣੀ ਹੈਗੀ।
ਖੜ ਜਾ ਮੇਰੇ।
ਚਾਚੇ, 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 ਮੇਰੀ ਤੇ ਗੱਲ ਸੁਣ ਲੈ, ਮੇਰੀ ਤਾਂ ਗੱਲ ਤਾਂ ਸੁਣ ਲੈ ਇੱਕ ਮਿੰਟ।
ਉਤਰੋ ਥੱਲੇ।
ਬਾਬਾ ਬਾਈ ਨਾ।
ਮੇਰੀ ਗੱਲ ਸੁਣ।
ਭੈਣ ਦੇ ਯਾਰ ਦੇ ਨੇ ਲਹੂ ਪੀ ਲਿਆ।
ਪਾਪੇ।
ਗੱਲ ਧਿਆਨ ਨਾਲ, ਠੰਡਾ ਰੱਖ, ਦਿਮਾਗ ਠੰਡਾ ਰੱਖ। ਦੇਖ, ਕੁੱਟ ਲਾ, ਮਾਰ ਲਾ, ਅਸੀਂ ਤਾਂ ਤੇਰੇ ਆ।
ਇੱਥੇ ਆਪਦੀ ਮਾਂ 'ਚ ਹਵਾ ਤਾਂ ਪਾ ਲੈ, ਕਿਸੇ ਪਾਸੇ ਨਿਕਲੇਗਾ ਜੇ।
ਪਾਵਾਂਗੇ ਸਾਰਾ ਕੁਛ।
ਪਾਪਾ ਨੇ ਉਹਦੇ ਤਿਆਰ ਹੈ, ਟਾਇਰ ਨਵਾਂ ਪਿਆ।
ਇੱਕ ਮਿੰਟ, ਗੱਡੀ ਕੋਈ ਐਸੀ ਵੈਸੀ ਨਹੀਂ ਹੈਗੀ, ਭਗਵੰਤ ਮਾਨ ਨੇ ਸਪੈਸ਼ਲ ਗੁਰਪ੍ਰੀਤ ਕੌਰ ਨੂੰ ਭੇਜੀ ਆ।
ਸਾਲੇ ਹੋਏ ਨੇ ਭਗਵੰਤ ਮਾਨ, ਡੱਕਾ ਤੋੜ ਲਿਆ ਕਰੋ ਮੇਰੇ ਸਾਲੇ ਕੁਛ।
ਪਾਪੇ ਗੱਲ ਸੁਣ, ਮੇਰੇ ਨਾਲ ਰਹੇਂਗਾ ਕਿ ਉਹਨਾਂ ਬੜੇ ਨਾਲ?
ਅੱਜ ਫੈਸਲਾ ਕਰਦੇ।
ਨਹੁੰ ਤੋਂ ਆ ਗਈ ਤੇਰੀ।
ਅੱਜ ਫੈਸਲਾ ਕਰਦੇ, ਨਹੀਂ ਅੱਜ ਕੋਰਟ ਕਚਹਿਰੀਆਂ 'ਚ ਕੰਮ ਤਾਂ ਗਿਆ।
ਜਿਹੇ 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 ਤੁਹਾਡੇ ਲੱਛਣ ਨੇ ਨਾ ਭੈਣ ਦੇ ਯਾਰੋ, ਮੈਨੂੰ ਬਿਰਧ ਆਸ਼ਰਮ 'ਚ ਜਾਣਾ ਪਊਗਾ।
ਕੋਰਟ ਕਚਹਿਰੀਆਂ 'ਚ ਮਾਮਲੇ ਜਾਣਗੇ ਚਾਚਾ।
ਓਏ ਤੂੰ ਮੇਰੇ ਕੜਿਆ। ਭੈਣ ਦੇ ਖਸਮ ਦੇ ਕਿੱਥੋਂ।
ਪਾਪੇ ਓਏ।
ਬਾਹਰ ਨਾ ਕਰ, ਬਾਹਰ ਨਾ ਕਰ।
ਸਾਲੇ ਹੋਏ।
ਆਪਦੇ ਮਾਰਦੇ ਨੇ ਵੀਰੇ, ਆਪਦੇ ਮਾਰਦੇ ਨੇ।
ਨਾ ਕਰ।
ਭੈਣ ਦੇ ਯਾਰ ਦਿਆਂ ਨੇ ਲਹੂ ਪੀ ਲਿਆ।
ਓਏ, ਲੈ ਲਿਆ ਰੇ ਬੰਦੇ, ਲਿਆ ਰੇ ਬੰਦੇ, ਉਰੀ ਬੈਠਾਂਗੇ, ਉਰੀ ਬੈਠ ਜਾ, ਬੈਠ ਜਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਚੋਦਿਆ ਖੜ ਜਾ ਤੂੰ ਕਰਾਂ।
ਮਰਦੇ ਨਹੀਂ, ਚਾਹੇ ਮਾਰ ਦੇ, ਅੱਜ ਮਾਰ ਦੇ ਚਾਹੇ। ਚਾਚਾ, ਮੈਂ ਤਾਂ ਪਿਆਰ ਅੱਜ ਮੇਰਾ ਅੱਜ ਅਸੀਂ ਫੈਸਲੇ ਕਰਾਂਗੇ, ਐ ਨਹੀਂ ਮਰਦੇ ਹੈਗੇ ਅਸੀਂ।
ਹੋਏ ਨੇ ਚੌੜ ਦੇ।
ਹਾਂ, ਜਿਵੇਂ ਤੂੰ ਮਾਰਨ ਨੂੰ ਫਿਰਦਾ।
ਭੈਣ ਦੇ ਯਾਰ ਦਿਆਂ ਨੇ ਲਹੂ ਪੀ ਲਿਆ।
ਜ਼ਮੀਨ ਜਾਰੀਆਂ ਨਿਭਾਉਣੀਆਂ ਨੇ ਅਸੀਂ, ਜਾਰੀਆਂ। ਹਾਂ, ਜਾਰੀਆਂ ਨਿਭਾਵਾਂਗੇ।
ਬੈਰੀ ਬਣ ਗਿਆ ਬੈਰੀ, ਆਪਕਾ ਬਣ ਗਿਆ ਬੈਰੀ।
ਚਾਹੇ ਅੱਜ ਧਰਨੇ ਲੱਗਣਗੇ।
ਧਰਨੇ, ਬੈਠ ਜਾ ਰੇ, ਬੈਠ ਜਾ।
ਅੱਜ ਜਾਰੀਆਂ
ਮੇਰੇ ਬੁਲਾ ਲੈ, ਇਨਕਲਾਬ।
ਥੋੜਾ ਜਿਹਾ ਕੰਟਰੋਲ ਰਹਿ, ਕੰਟਰੋਲ, ਕੰਟਰੋਲ, ਜਜ਼ਬਾਤਾਂ ਤੇ ਕਾਬੂ ਤਾਰੀ।
ਜਿੰਦਾਬਾਦ, ਜਿੰਦਾਬਾਦ।
ਹੈਂ, ਜਿੰਦਾਬਾਦ। ਹਾਂ। ਦੇਖ ਤਾਰੀ।
ਅੱਜ ਤੋਂ ਬਾਅਦ ਪਾਪਾ।
ਮੁਰਦਾਬਾਦ।
ਪਾਪਾ।
ਮੁਰਦਾਬਾਦ।
ਪਾਪਾ।
ਮੁਰਦਾਬਾਦ।
ਮੇਰੀ ਬਹੂ ਨਵੀਂ।
ਜਿੰਦਾਬਾਦ।
ਮੇਰੀ ਬਹੂ ਨਵੀਂ।
ਯੂਪੀ ਤੋਂ ਲਿਆਵਾਂਗੇ।
ਯੂਪੀ ਤੋਂ ਲਿਆਵਾਂਗੇ।
ਮੇਰੀ ਗੱਲ ਸੁਣ ਲੈ ਤਾਰੀ, ਚਾਹੇ ਮਰ ਜਾਈਏ।
ਆਪ ਕਿਉਂ
ਕੋਈ ਨਹੀਂ ਓਏ।
ਪਾਪੇ ਨੇ ਕੁੱਟਿਆ।
ਖੜਾ ਹੋ।
ਮੇਰੇ ਸਾਲਿਆ, ਧਰਨਾ ਤਾਂ ਲਾਣ ਲੱਗ ਰਿਹਾ, ਬੰਦਾ ਨਹੀਂ ਕੋਈ ਆਣਾ।
ਓਏ ਸੁਣ, ਮੇਰੀ ਗੱਲ ਸੁਣ, ਫੌ ਪਾਉਣਾ ਫੌ, ਖੜਾ ਹੋ।
ਆਓ, ਬੈਲੀ ਵਾਲਾ, ਬੈਲੀ ਵਾਲਾ।
ਫੈਸਲਾ ਕਰਦੀ ਹੈ ਜੀ ਹਕੂਮਤ, ਜੇ ਕਿਸੇ ਨੂੰ ਕੋਈ ਚੱਕਰ ਹੈ, ਪੀਤੂ ਸਾਡਾ ਯਾਰ ਯੂਪੀ ਤੋਂ ਬਹੂ ਲਿਆਉਣ ਨੂੰ ਤਿਆਰ ਹੈ। ਜੇ ਕੋਈ ਰੋਕਣਾ ਚਾਹੁੰਦਾ ਹੈ, ਤਾਂ ਸਿੱਧਾ ਮੱਥਾ ਆ ਕੇ ਸਾਡੇ ਨਾਲ ਟੱਕਰੇ। ਅਸੀਂ ਜਾਣ ਲੱਗੇ ਆਂ, ਦੇਖ ਲਓ ਜੀ, ਅਸੀਂ ਜਾਣ ਲੱਗੇ ਯੂਪੀ ਨੂੰ, ਗੱਡੀ ਦੀ ਕਿੱਕ ਸਟਾਰਟ ਹੈ।
ਪਿੱਠ ਪਿੱਛੇ ਗੱਲਾਂ ਕਰਨ ਦੀ ਕੋਈ ਲੋੜ ਨਹੀਂ।
ਪਿੱਠ ਪਿੱਛੇ ਗੱਲਾਂ ਕਰਨ ਦੀ ਕੋਈ ਲੋੜ ਨਹੀਂ। ਜੇ ਕਿਸੇ ਨੂੰ ਕੋਈ ਚੱਕਰ ਆ, ਸਿੱਧੇ ਮੱਥੇ ਆ ਜਾਓ।
ਜੋਤ, ਪਾਣੀ ਲਿਆ ਭਾਈ ਗਲਾਸ।
ਫੈਸਲੇ ਹੋਣਗੇ ਹਕੂਮਤਾਂ 'ਚ ਜਾ ਕੇ।
ਓਏ ਟਿਕ ਜਾਓ ਬਾਬਾ ਗੁਰੂ, ਟਿਕ ਜਾਓ। ਆ ਬੰਨੇ ਤੁਹਾਡੇ ਮੂਹਰੇ ਹੱਥ, ਟਿਕ ਜਾਓ।
ਮੁਰਦਾਬਾਦ।
ਮੇਰਾ ਪਾਪਾ ਮੇਰੀ ਭਾਬੀ
ਮੁਰਦਾਬਾਦ। ਮੁਰਦਾਬਾਦ।
ਮੈਂ ਕਹਿੰਦੀ ਆ, ਇਹਨਾਂ ਨੂੰ ਕੀ ਹੋ ਗਿਆ? ਮੈਂ ਤਾਂ ਆਖਿਆ ਇੰਨੇ ਬੰਦੇ ਰੌਲਾ ਪਾਈ ਜਾਂਦੇ ਨੇ, ਕੀ ਹੋ ਗਿਆ?
ਭਾਈ, ਵੱਧ ਘੱਟ ਖਾ ਲਈ ਹੋਣੀ, ਭੁੱਕੀ ਮੁੱਕ ਗਈ ਹੋਣੀ ਇਹਨਾਂ ਦੀ ਹੁਣ।
ਐਂ ਕਰਦਾ ਹੁੰਦਾ ਇਹ।
ਹਾਲ ਹੈ।
ਬਾਪੂ, ਮੈਂ ਤਾਂ ਐਂ ਕਹਿਨੀ ਐ ਵੀ ਉਹੀ ਨਾ ਪਿੱਪਲ ਲਾ ਦੇ ਭਈ ਯਾਰਾਂ ਨਹੀਂ ਲਿਆ ਕੇ ਕੋਈ ਸਾਰਾ ਕੁਝ ਲੁੱਟ ਕੇ ਲੈ ਜੇ।
ਇਹਨਾਂ ਨੂੰ ਕੋਈ ਨਾ ਲੂਣ ਦੀ ਥੈਲੀ ਨਹੀਂ ਦਿੰਦਾ ਮੰਗੀ ਹੋਈ।
ਅਸੀਂ ਲਿਆਵਾਂਗੇ।
ਇਹਨਾਂ ਨੂੰ ਕਿੱਥੋਂ ਉਹ ਕਰੂ?
ਯੂਪੀ ਤੋਂ ਬਹੂ ਲਿਆਵਾਂਗੇ।
ਬੇ ਚੁੱਪ ਨਹੀਂ ਕਰਦੇ ਹੈਗੇ।
ਇੱਕ ਮਿੰਟ, ਮੈਂ ਕਰਾਉਣਾ।
ਚੁੱਪ ਕਰਾ ਬਾਪੂ, ਸਮਝਾ ਮਾੜਾ ਮੋਟਾ।
ਲਾਵਾਂਗੇ।
ਲਾਵਾਂਗੇ ਵੀ ਲਾਵਾਂਗੇ।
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 ਓ ਗੱਲ ਸੁਣ ਮੇਰੀ, ਚੱਲ।
ਕੋਈ ਗੱਲ ਨਹੀਂ ਕਰਨੀ ਤਿਆਗ।
ਖੜਾ ਹੋ, ਖੜਾ। ਓਏ ਗੱਲ ਸੁਣ ਮੇਰੀ, ਇੱਧਰ ਗੱਲ ਸੁਣ। ਮੈਨੂੰ ਪਤਾ ਤੂੰ ਕਿੰਨੀ ਕੁ ਕਰਤੂਤ ਦਾ ਮਾਲਕ ਹੈ। ਦੇਖੋ।
ਬੇ ਚੁੱਪ ਕਰ ਤੂੰ।
ਤਿਆਗ ਤਾਂ ਤੂੰ ਬਸ।
ਮੇਰੀ ਗੱਲ ਸੁਣ।
ਚਾਚਾ ਯਾਰ, ਤੇਰੀ ਸਾਡੇ ਨਾਲ
ਮੈਂ ਤੈਨੂੰ ਦਿੰਦਾ 2000 ਰੁਪਿਆ। ਗੱਲ ਸੁਣ ਓਏ, ਬੋਲ ਨਾ। ਮੈਂ ਦਿੰਦਾ ਤੈਨੂੰ 2000 ਰੁਪਿਆ, ਤੂੰ ਆਪਦਾ ਭੁੱਕੀ ਭੱਕੀ ਲਿਆ। ਮੈਨੂੰ ਪਤਾ ਤੂੰ ਕਿੰਨੀ ਕੁ ਕਰਤੂਤ ਦਾ ਮਾਲਕ ਹੈ। ਚੱਲ ਮੇਰਾ ਸ਼ੇਰਾ, ਐ ਨਹੀਂ ਕਰਦਾ।
ਮੇਰੀ ਵੀ ਬਹੂ ਮੇਰੀ ਵੀ ਬਹੂ ਹੋਵੇ, ਵੀ ਜਵਾਕ ਖੇਲਣਾ।
ਕੁਛ ਨਹੀਂ ਹੁੰਦਾ। ਸਾਨੂੰ ਵੀ ਬਥੇਰਾ ਚਾਅ ਹੈ ਤੇਰੇ ਵਿਆਹ ਦਾ।
ਚੂੜੇ ਵਾਲੀ ਚੰਮ ਚੰਮ ਕਰੇ।
ਕੋਈ ਨਹੀਂ, ਲੈ।
ਗੱਲ ਮੇਰੀ ਗੱਲ ਸੁਣ, ਦੇਖੀ ਦੇਖੀ ਚਾਚਾ, ਮੈਂ ਤੈਨੂੰ ਬਹੁਤ
ਚਲੋ।
ਮੇਰਾ ਨਹੀਂ ਜੀ ਕਰਦਾ, ਦੇਖੀ ਜਿਵੇਂ ਮੇਰੀ ਬਹੂ ਹੋਵੇ, ਦੇਖੀ ਦੇਖੀ ਜੋੜੀ ਦੇਖ।
ਗੱਲ ਤਾਂ
ਓਏ ਜੋੜੀ ਤੁਹਾਡੀ ਵਧੀਆ, ਚੱਲ ਕੋਈ ਨਹੀਂ। ਤੁਸੀਂ ਮੇਰੀ ਗੱਲ ਸੁਣੋ, ਨਾਲੇ ਤਾਂ
ਤੈਨੂੰ ਅਸੀਂ ਪਿਆਰ ਕਰਦੇ, ਤੇਰੇ ਨਾਲ ਲਵ ਚੱਲਦਾ ਸਾਡਾ ਤੇਰੇ ਨਾਲ ਹੈ। ਦੇਖ ਲੈ, ਜਿਹੜਾ ਬੰਦਾ ਸੀ, ਮੈਂ ਤੈਨੂੰ ਚਾਚੀ ਪਹਿਲਾਂ ਵੀ, ਭਾਬੀ ਪਹਿਲਾਂ ਵੀ ਕਿਹਾ, ਪਹਿਲਾਂ ਵੀ ਮੈਂ ਤੈਨੂੰ ਕਿਹਾ ਵੀ ਜਿਹੜਾ ਬੰਦਾ ਆਉਣ ਲੱਗ ਜੇ, ਸਮਝ ਲਓ ਉਹਨਾਂ ਦਾ ਮਿਲਵਰਤਨ ਹੋ ਜਾਂਦਾ।
ਆਹ ਹਰੇਕ ਨੂੰ ਕਹਿ ਦਿੰਦਾ। ਚਾਚੀ।
ਮੈਂ ਤੈਨੂੰ ਇਹ ਗੱਲ ਕਹਿਣਾ, ਦੇਖ ਇਹ ਬੰਦੇ ਦੇ ਵੀ ਬਹੁਤ ਵੱਡੇ ਸੁਪਨੇ ਨੇ, ਇਹਦੇ ਵੀ ਡ੍ਰੀਮਸ ਨੇ।
ਨਾਲੇ ਤਾਂ ਓਏ, ਤੂੰ ਰੋਣਾ ਬੰਦ ਕਰ ਓਏ।
ਦੇਖ ਮੈਂ ਅੰਗਰੇਜ਼ੀ।
ਮੇਰੀ ਗੱਲ ਸੁਣੋ, ਫਾਲਤੂ ਬੋਲਣ ਦੀ ਲੋੜ ਨਹੀਂ। ਨਾਲੇ ਤਾਂ ਉਹ ਮਸ਼ੀਨ ਲੱਗ ਰਹੀ, ਠੀਕ ਹੈ?
ਸਾਰੀਆਂ ਵੱਟਾਂ ਕੱਢ ਦਾਂਗੇ ਅਸੀਂ।
ਉਹ ਕੱਢ ਦੋ, ਤੇ ਨਾਲੇ ਮੈਂ ਤੁਹਾਨੂੰ ਜਾ ਨਵਜੋਤ, ਪੈਸੇ ਲਿਆ ਕੇ ਦੇ ਇਹਨਾਂ ਨੂੰ 2000 ਰੁਪਏ, ਆਪਦਾ ਸਮਾਨ ਲੈ ਕੇ ਕੰਮ ਕਰੋ।
ਸਭ ਕਰ ਦਾਂਗੇ।
ਹਾਂ।
ਮੇਰੀ ਗੱਲ ਸੁਣ ਮੌੜ ਬਾਈ, ਮੇਰੀ ਗੱਲ ਸੁਣ, ਐ ਨਹੀਂ ਕਰਦੇ ਹੁੰਦੇ, ਵੀਰ ਦੇ ਨਹੀਂ ਹੁੰਦੇ ਇੰਨਾ। ਤੂੰ ਕਿਹੜਾ ਜਵਾਕ ਹੈਗਾ?
ਨਹੀਂ, ਪਤਾ ਕੀ ਚੱਕਰ ਹੈ?
ਤੂੰ ਚੁੰਗਦਾ, ਜਿਹੜਾ ਰੌਲਾ ਪਾਉਂਦਾ।
ਬਸ ਇਹਦਾ ਖੂਨ ਅੰਦਰੋਂ ਬਾਲਾ ਖਾ ਗਿਆ ਸੀ।
ਚਲੋ, ਚੱਲ ਮੇਰਾ ਸ਼ੇਰ, ਚੱਲ ਲਿਆ ਆਪਦਾ।
ਪੈਸੇ ਲੈ ਜਾ,
ਚਲੋ ਆ ਜਾਓ।
ਇੱਕ ਮਿੰਟ, ਇੱਕ ਮਿੰਟ।
ਉੱਥੇ ਮੂੰਹ ਧੋ, ਨਾਲੇ ਹੱਥ ਧੋ, ਚੱਲ।
ਇੱਕ ਮਿੰਟ। ਇਹਦਾ ਖੂਨ ਬਾਲਾ ਚਾਚਾ ਖਾ ਗਿਆ ਸੀ, ਮੈਂ ਰੋਕਿਆ ਇਹ। ਮੈਂ ਕਿਹਾ ਦੇਖ, ਯੂਪੀ ਤੋਂ ਬਹੂ ਜੇ ਲਿਆਂਦੀ, ਆਪਣੇ ਘਰ ਚ ਪੜਵਾਟੀ ਪੈ ਜੂ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਨਾ ਤਾਂ ਇਹੋ ਜਿਹਾ ਪੜਵਾਟੀ ਵਾਲਾ ਕੰਮ ਅੱਜ ਤੱਕ ਸਾਡੇ ਟੱਬਰ ਨੇ ਕਰਿਆ, ਨਾ ਕਰਨ ਦਈਏ।
ਓਏ ਹੁਣ ਤੂੰ ਚੁੱਪ ਕਰੇਗਾ ਕਿ ਕਰਦਾ ਨਹੀਂ?
ਹਾਂ। ਹੁਣ ਚਾਚਾ ਜਿੰਦਾਬਾਦ, ਚਾਚਾ ਜਿੰਦਾਬਾਦ।
ਤੁਸੀਂ ਐਂ ਕਰੋ।
ਪਾਪਾ ਤੇਰਾ, ਤੇਰਾ ਪਾਪਾ।
ਚਲੋ।
ਹਾਂ।
ਪਾਪਾ।
ਜਿੰਦਾਬਾਦ।
ਮੇਰੀ ਗੱਲ ਸੁਣੋ, ਉਹ ਮੇਰਾ ਸ਼ੇਰ, ਮੂੰਹ ਮੂੰਹ ਧੋ ਲੋ, ਚਲੋ। ਮੈਂ ਤੁਹਾਨੂੰ ਪੈਸੇ ਲਿਆ ਕੇ ਦਿੰਦਾ, ਚੱਲ ਮੂੰਹ ਧੋ।
ਹਾਂ, ਭਰਜਾਈ ਨਾਲ ਗੱਲ ਭਰਜਾਈ ਨਾਲ ਗੱਲ ਕਰਨੀ ਇੱਕ।
ਜੋ ਤੇ ਇਹਨਾਂ ਨੂੰ ਚਾਹ ਕਰਕੇ ਦੇ। ਕੋਈ ਨਹੀਂ।
ਹਾਂ, ਭਰਜਾਈ।
ਦੱਸ, ਦੱਸ।
ਭਰਜਾਈ।
ਹਾਂ।
ਅੱਜ ਤੋਂ ਬਾਅਦ ਇਹਨੂੰ ਮਾੜਾ ਚੰਗਾ ਨਹੀਂ ਬੋਲਣਾ, ਸਹੁੰ ਖਾ।
ਜਾਓ ਕਰਿਆ ਕਰ ਲੋ ਕੰਮ।
ਕਹਾ ਉਹੀ।
ਖਾ ਸੌ, ਖਾ ਸੌ।
ਖਾ, ਸੌ ਖਾ।
ਨਹੀਂ, ਯੂਪੀ ਤੋਂ ਲਿਆ।
ਚੰਗਾ, ਤੇਰੀ ਸੌ ਲੱਗੇ, ਜਮਾ ਨਹੀਂ ਬੋਲਦੀ।
ਮੇਰੇ ਸਾਲੇ ਤੈਨੂੰ ਮਾਰਨ ਫਿਰਦੇ ਮੇਰੇ ਸਾਲੇ।
ਬਸ ਠੀਕ ਹੈ, ਠੀਕ ਹੈ।
ਜਮਾ ਤੇਰੀ ਸੌ ਖਾਧੀ ਆ ਨਾਲੇ।
ਹਾਂ।
ਕੁਛ ਨਹੀਂ ਕਹਿੰਦੀ ਚੌਰੇ ਨੂੰ ਮੈਂ।
ਹੁਣ ਦੇਖ ਹੁਣ ਦੇਖ, ਦੇਖੀ ਤਾਂ ਲੱਗਦੀ ਜੋੜੀ ਘੈਂਟ।
ਨਾ ਐ ਨਹੀਂ, ਸੌ ਮੇਰੀ ਖਾਧੀ ਇਹਨੇ, ਹਾਂ।
ਜੀ ਨੇ ਲਾਲ ਪਰੀ ਨਾ ਪੀਤੀ।
ਹੁਣ ਦੇਖ ਲੈ ਫਿਰ, ਹੁਣ ਦੇਖ ਲੈ।
2000।
ਦੇਖੀ ਦੇਖੀ ਭਾਬੀ ਕਿ ਜੀ ਨੇ ਲਾਲ ਪਰੀ ਨਾ ਪੀਤੀ, ਰਨ ਕੁੱਟ ਕੇ ਸਿੱਧੀ ਨਾ ਕੀਤੀ।
ਹਾਂ ਦੇਖ
ਆ ਦੇਖ ਲੈ, ਕੁੱਤੇ ਭਕਾਈ ਮਾਰਦਾ ਫਿਰ।
ਤਾਰੀ 2000 ਰੁਪਏ ਭਾਬੀ,
ਹਾਂ ਹਾਂ, ਅੱਛਾ ਉਹ ਕਰਦੇ ਆ ਫਿਰ ਬਿਆਨ ਬਦਲ।
2000 ਰੁਪਏ ਲਿਆ ਦੇ, ਚੁੱਪ ਕਰ ਜਾ, ਬੋਲਾ ਨਾ
ਬਾਈ
2000 ਰੁਪਏ ਲੈ ਲੈ।
ਬੋਲ।
22 22 22 ਤੇ ਪਤਾ ਮੈਂ ਭਾਈ
ਨਹੀਂ, 2000
ਚੰਗਾ, ਮੇਰੀ ਗੱਲ ਸੁਣ, ਬਹੂ ਤਾਂ ਨੀ ਲੈਣ ਜਾਂਦਾ?
ਨਾ, ਕੁਛ ਨਹੀਂ ਲਿਆਉਂਦੇ।
ਬਹੂ ਨਹੀਂ ਲੈਣ।
ਜੋ ਤੇਰੇ ਵਰਗੀ ਭਰਜਾਈ ਘਰੇ ਹੋਵੇ, ਅਸੀਂ ਬਹੂਆਂ ਕਿਉਂ ਲਿਆਵਾਂਗੇ?
ਪੱਕੀ ਗੱਲ ਆ? ਚੰਗਾ ਫਿਰ ਪ੍ਰੋਮਿਸ ਕਰ ਵੀ ਨਹੀਂ ਲਿਆਉਂਦਾ।
ਹਾਂ,
ਹਾਂ ਇਹ ਲੈ
ਪ੍ਰੋਮਿਸ।
ਆਏ ਹੁੰਦਾ।
ਪਿੰਕੀ ਪਿੰਕੀ ਪ੍ਰੋਮਿਸ
ਓਏ ਯਾਰ, ਮੇਰੀ ਗੱਲ ਸੁਣ, ਤੂੰ 2200 ਰੁਪਏ ਲਿਆ ਭਰਜਾਈ, 2200।
ਚੰਗਾ, ਮੈਂ ਪੈਸੇ ਲਿਆਉਂਦੀ ਆ, ਬੰਦੇ ਵਾਂਗੂ ਟਿਕ ਕੇ ਖੜਾ।
ਸਾਰੀਆਂ ਬੱਟਾਂ ਘੜ ਦਾਂਗੇ ਅਸੀਂ, ਸਭ ਘੜ ਦਾਂਗੇ।
ਜੇ ਰੌਲਾ ਪਾਇਆ ਮੈਂ ਨੀ ਦੇਣੇ ਪੈਸੇ।
ਜਮੀ ਮਹਾ ਮੌਜ। ਮੇਰੀ ਗੱਲ ਸੁਣ, ਬਹੁ ਕਿਹੜਾ ਦੇਗਾ? 2200 ਮਿਲ ਗਿਆ। 4 ਦਿਨ ਟੱਪ ਜਾਈ, 4 ਦਿਨ ਟੱਪ ਜਾਈ, ਫਿਰ ਮੇਰੇ ਸਾਲੇ ਫਿਰ ਕੱਢ ਦੇ, ਪੰਜਵੇਂ ਦਿਨ ਫਿਰ ਕੱਢ ਦੇ।
ਇਸੇ ਕਰਕੇ ਤਾਂ ਧਰਨੇ ਲੱਗਦੇ ਸੀ, ਇਸੇ ਕਰਕੇ। ਪੰਜਵੇਂ ਦਿਨ ਆਪਣੇ ਕੀ ਟੈਂਟ ਚੱਕਣਾ ਹੈ?
ਬਿਆਨ ਬਦਲ ਦੇ, ਬਿਆਨ ਬਦਲ ਦੇ।
ਹੈਂ? ਆਪਣੇ ਕਿਹੜੇ?
ਪਾਪਾ ਪਾਪਾ, ਯੂਪੀ ਵਾਲੀ ਬਹੂ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।